ਜੋ ਕਿ ਤੁਹਾਡੇ ਕਨਵੀਨਰ ਜਿਹੜੇ ਅਰਵਿੰਦ ਕੇਜਰੀਵਾਲ ਨੂੰ ਦੱਸਿਆ ਜਾ ਰਿਹਾ ਹੈ ਕਿ ਈਡੀ ਵੱਲੋਂ ਕਿ ਬਹੁਤ ਵੱਡੇ ਘੁਟਾਲੇ ਦੀ ਗ੍ਰਿਫਤਾਰ ਕੀਤਾ।
ਕਿਹੜਾ ਘੁਟਾਲਾ ਕੀਤਾ?
ਈਡੀ ਕਹਿ ਰਹੀ ਹੈ, 8 ਦਿਨ ਦਾ ਰਿਮਾਂਡ ਹੀ ਮੰਗ ਲਿਆ।
ਬਿਲਕੁਲ ਗਲਤ ਕਹਿ ਰਹੇ ਨੇ। ਸੀਐਮ ਸਾਹਿਬ ਦੇ ਕੋਲ ਕੋਈ ਵੀ ਡਿਪਾਰਟਮੈਂਟ ਨਹੀਂ, ਨਾ ਹੀ ਕਿਸੇ ਫਾਈਲ ਤੇ ਉਹਨਾਂ ਦੇ ਸਾਈਨ ਹੈ। ਇਹ ਸਿਰਫ 2024 ਦੇ ਜਿਹੜੇ ਇਲੈਕਸ਼ਨ ਹੈ, ਇਹਦੇ ਤੋਂ ਮੋਦੀ ਸਾਹਿਬ ਬਿਲਕੁਲ ਘਬਰਾ ਗਏ।
ਦਲ ਪੋਸਟ ਪਾ ਰਿਹਾ, ਕਹਿੰਦਾ ਕਿ ਇਹ ਜਾ ਕੇ ਭਗਤ ਸਿੰਘ ਦੇ ਜਗ੍ਹਾ ਤੇ ਉੱਥੇ ਖਟਕੜ ਕਲਾਂ, ਕਹਿੰਦੇ ਪੱਗਾਂ ਬੰਨ੍ਹ ਕੇ ਦਾਅਵਾ ਕਰਦੇ ਕਿ ਅਸੀਂ ਇਮਾਨਦਾਰ ਹਾਂ ਤਾਂ ਕ੍ਰਾਂਤੀਕਾਰੀ ਹਾਂ, ਕਹਿੰਦਾ ਐਡੇ ਵੱਡੇ ਘੁਟਾਲੇ ਇਹਨਾਂ ਦੇ ਨਿਕਲ ਰਹੇ ਨੇ।
ਉਹਨਾਂ ਨੂੰ ਹੱਕ ਹੈ ਇਸ ਤਰ੍ਹਾਂ ਦੀ ਗੱਲ ਕਰਨ ਦਾ? ਜਿਨ੍ਹਾਂ ਨੇ ਆਪ ਸੱਤ ਸਿਤਾਰਾ ਹੋਟਲ ਬਣਾ ਕੇ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟਿਆ ਹੋਵੇ।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਮੰਤਰੀਆਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਅੱਜ ਮੋਹਾਲੀ ਪ੍ਰਦਰਸ਼ਨ ਸੀ, ਗ੍ਰਿਫਤਾਰੀਆਂ ਕਈਆਂ ਦੀਆਂ ਹੋਈਆਂ ਨੇ ਤੇ ਹੁਣ ਪੁਲਿਸ ਸਟੇਸ਼ਨ ਵਿੱਚੋਂ ਰਿਹਾ ਹੋ ਕੇ ਵਾਪਸ ਆ ਰਹੇ ਨੇ। ਰੋੜੀ ਸਾਹਿਬ, ਕਿਵੇਂ ਦੇਖਦੇ ਹੋ ਕਿ ਤੁਹਾਡੇ ਕਨਵੀਨਰ ਜਿਹੜੇ ਅਰਵਿੰਦ ਕੇਜਰੀਵਾਲ ਨੂੰ ਦੱਸਿਆ ਜਾ ਰਿਹਾ ਹੈ ਕਿ ਈਡੀ ਵੱਲੋਂ ਕਿ ਬਹੁਤ ਵੱਡੇ ਘੁਟਾਲੇ ਦੀ ਗ੍ਰਿਫਤਾਰ ਕੀਤਾ?
ਕਿਹੜਾ ਘੁਟਾਲਾ ਕੀਤਾ?
ਈਡੀ ਕਹਿ ਰਹੀ ਹੈ, ਅੱਜ 8 ਦਿਨ ਦਾ ਰਿਮਾਂਡ ਹੀ ਮੰਗ ਲਿਆ ਜੀ।
ਬਿਲਕੁਲ ਗਲਤ ਕਹਿ ਰਹੇ ਨੇ। ਸੀਐਮ ਸਾਹਿਬ ਦੇ ਕੋਲ ਕੋਈ ਵੀ ਡਿਪਾਰਟਮੈਂਟ ਨਹੀਂ ਹੈ, ਨਾ ਹੀ ਕਿਸੇ ਫਾਈਲ ਤੇ ਉਹਨਾਂ ਦੇ ਸਾਈਨ ਹੈ। ਇਹ ਸਿਰਫ 2024 ਦੇ ਜਿਹੜੇ ਇਲੈਕਸ਼ਨ ਹੈ, ਇਹਦੇ ਤੋਂ ਮੋਦੀ ਸਾਹਿਬ ਬਿਲਕੁਲ ਘਬਰਾ ਗਏ ਨੇ। ਉਹਨਾਂ ਨੂੰ ਆਪਣੀਆਂ ਜੜ੍ਹਾਂ ਹਿਲਦੀਆਂ ਦਿਖ ਰਹੀਆਂ ਨੇ। ਅੱਜ ਤੱਕ ਜਿਹਦੇ ਨਾਲ ਵੀ ਧੱਕਾ ਹੋਇਆ, ਸਾਡਾ ਦੇਸ਼, ਸਾਡਾ ਪੰਜਾਬ ਉਹਨਾਂ ਨਾਲ ਖੜਾ ਔਰ 2024 ਦੇ ਇਲੈਕਸ਼ਨ ਇਹ ਦੱਸ ਦੇਣਗੇ ਕਿ ਮੋਦੀ ਸਾਹਿਬ ਨੇ ਜਿਹੜਾ ਗਲਤ ਕੰਮ ਕੀਤਾ ਕਿ ਲੋਕ ਉਹਦਾ ਕੀ ਸਿੱਟਾ ਦੇਣਾ ਚਾਹੁੰਦੇ।
ਅਕਾਲੀ ਦਲ ਪੋਸਟ ਪਾ ਰਿਹਾ, ਕਹਿੰਦਾ ਕਿ ਇਹ ਜਾ ਕੇ ਭਗਤ ਸਿੰਘ ਦੇ ਜਗ੍ਹਾ ਤੇ ਉੱਥੇ ਖਟਕੜ ਕਲਾਂ, ਕਹਿੰਦੇ ਪੱਗਾਂ ਬੰਨ੍ਹ ਕੇ ਦਾਅਵਾ ਕਰਦੇ ਕਿ ਅਸੀਂ ਇਮਾਨਦਾਰ ਹਾਂ ਤਾਂ ਕ੍ਰਾਂਤੀਕਾਰੀ ਹਾਂ, ਕਹਿੰਦਾ ਐਡੇ ਵੱਡੇ ਘੁਟਾਲੇ ਇਹਨਾਂ ਦੇ ਨਿਕਲ ਰਹੇ ਨੇ।
ਉਹਨਾਂ ਨੂੰ ਹੱਕ ਹੈ ਇਸ ਤਰ੍ਹਾਂ ਦੀ ਗੱਲ ਕਰਨ ਦਾ? ਜਿਨ੍ਹਾਂ ਨੇ ਆਪ ਸੱਤ ਸਿਤਾਰਾ ਹੋਟਲ ਬਣਾ ਕੇ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟਿਆ ਹੋਵੇ। ਮਾਨ ਸਾਹਿਬ ਨੇ ਇਕੱਲੀ ਇਕੱਲੀ ਡਿਟੇਲ ਦੱਸੀ ਹੈ ਕਿ ਬਿਜਲੀ ਦੇ ਬਿੱਲ ਲੋਕਾਂ ਨੂੰ ਲੱਖਾਂ ਰੁਪਏ ਦੇ ਤੇ ਆਪਣੇ ਹੋਟਲ ਦੇ ਮਾਫ, ਆ ਜਿਹੜਾ ਛੋਟਾ ਦੁਕਾਨਦਾਰ ਹੈ ਉਹਨੂੰ ਇਨਕਮ ਟੈਕਸ ਤੇ ਉਹਨਾਂ ਨੂੰ ਵੈਟ ਦੇ ਵਿੱਚ ਕਿੱਡੇ ਬੁਰੀ ਤਰ੍ਹਾਂ ਲੁੱਟਦੀ ਰਹੀ ਸਰਕਾਰ ਤੇ ਆਪਣੇ ਹੋਟਲ ਨੂੰ ਜਿਹੜਾ ਵੈਟ ਮਾਫ ਕਰਾ ਰੱਖਿਆ। ਅੱਜ ਜਿਹੜੇ ਸ਼ੀਸ਼ੇ ਦਾ ਮਕਾਨ ਹੋਵੇ, ਦੂਜਿਆਂ ਦੇ ਪੱਥਰ ਨਹੀਂ ਮਾਰਦੇ।
ਦੂਜੇ ਪਾਸੇ ਕਹਿ ਰਹੇ ਕਿ ਜਿਹੜੇ ਟੋਏ ਹੋਰਾਂ ਪਾਸੇ ਪੁੱਟਦੇ ਸੀ, ਆਪਣੇ ਟੋਏ ਆਪ ਗਿਰ ਗਏ।
ਜਦੋਂ ਵੀ ਹੱਕਾਂ ਲਈ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਪਹਿਲਾਂ ਵੀ ਦੇਸ਼ ਭਗਤ ਜਿਹੜੇ ਸਾਡੇ ਰਹੇ ਨੇ, ਉਹਨਾਂ ਦੇ ਆਪਾਂ ਨਕਸ਼ੇ ਕਦਮਾਂ ਤੇ ਚੱਲ ਰਹੇ ਹਾਂ ਔਰ ਆਪਾਂ ਬਿਲਕੁਲ ਜੇਲ੍ਹ ਤੋਂ ਨਹੀਂ ਡਰਦੇ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਅੱਜ ਤੱਕ ਦੇਸ਼ ਦੀ ਰਾਜਨੀਤੀ ਵਿੱਚ ਕੀਤਾ, ਉਹ ਮਿਸਾਲ ਹੈ ਕਿ ਸਿੱਖਿਆ ਦੇ ਉੱਤੇ ਔਰ ਸਿਹਤ ਦੇ ਉੱਤੇ ਕੰਮ ਕੀਤਾ। ਕੋਈ ਦੋ ਰਾਏ ਨਹੀਂ ਹੈ ਕਿ ਅੱਜ ਪੂਰੇ ਪੰਜਾਬ ਦੇ ਲੋਕ, ਪੂਰੇ ਭਾਰਤ ਦੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਬਿਲਕੁਲ ਇਮਾਨਦਾਰ ਨੇ, ਇਮਾਨਦਾਰ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿ ਇਹ ਸਨ ਜੈ ਸਿੰਘ ਰੋੜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸਾਡੀ ਇਮਾਨਦਾਰ ਪਾਰਟੀ ਹੈ। ਅਰਵਿੰਦ ਕੇਜਰੀਵਾਲ ਦੇ ਉੱਤੇ ਜੋ ਦਾਗ ਲਾਇਆ ਹੈ, ਜੋ ਭ੍ਰਿਸ਼ਟਾਚਾਰ ਉਹਨਾਂ ਦੇ ਉੱਤੇ ਇਲਜ਼ਾਮ ਲਾਏ ਨੇ, ਉਹ ਝੂਠੇ ਨੇ। ਇਸ ਨੂੰ ਲੈ ਕੇ ਨਰਿੰਦਰ ਮੋਦੀ ਜਿਹੜੇ ਨੇ ਡਰ ਰਹੇ ਨੇ ਸਾਡੀ ਆਮ ਆਦਮੀ ਪਾਰਟੀ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਗ੍ਰਿਫਤਾਰੀ ਤੋਂ ਬਾਅਦ ਰਿਹਾ ਹੁੰਦੀ ਹੈ ਅਰਵਿੰਦ ਕੇਜਰੀਵਾਲ, ਨਹੀਂ ਹੈ, ਤਾਂ ਆਉਣ ਵਾਲਾ ਸਮੇਂ ਤੇ ਸਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ।